ਲੱਖਾਂ ਲੋਕਾਂ ਦੇ ਨਾਲ ਠੱਗੀ ਮਾਰਨ ਵਾਲਾ nirmal singh bhangu ਨਹੀਂ ਰਿਹਾ, ਜੇਲ੍ਹ ਦੇ ਵਿੱਚ ਉਹਦੀ ਮੌਤ ਹੋਈ ਆ। ਲੇਕਿਨ ਇੱਕ ਪਿੰਡ 'ਚ ਆਮ ਇੱਕ ਦੋਧੀ ਸੀ, ਦੁੱਧ ਵੇਚਦਾ ਵੇਚਦਾ ਕਰੀਬ ਦੋ ਲੱਖ ਕਰੋੜ ਦਾ ਕਿਵੇਂ ਮਾਲਕ ਬਣਿਆ ਤੇ ਉਹਦਾ ਕਿਵੇਂ ਅੰਤ ਬਹੁਤ ਹੀ ਮਾੜਾ ਹੋਇਆ, ਇਹ ਅੱਜ ਸਾਰੀ ਤੁਹਾਡੇ ਨੂੰ ਕਹਾਣੀ ਦੱਸਾਂਗਾ ਕਿ ਇੱਕ ਪਿੰਡ ਦੇ ਦੋਧੀ ਤੋਂ ਲੱਖਾਂ ਕਰੋੜਾਂ, ਮਤਲਬ ਅਰਬਾਂ ਖਰਬਾਂ ਦਾ ਮਾਲਕ ਕਿਵੇਂ ਬਣਿਆ ਸੀ nirmal singh bhangu ਤੇ ਉਹਦਾ ਅੰਤ ਕਿਵੇਂ ਮਾੜਾ ਹੋਇਆ। ਜ਼ਿਲ੍ਹਾ ਰੋਪੜ ਦੇ ਇਤਿਹਾਸਕ ਕਸਬਾ ਚਮਕੌਰ ਸਾਹਿਬ ਦੇ ਪਿੰਡ ਅਟਾਰੀ ਦਾ nirmal singh bhangu, ਜਿਸ ਨੇ ਇੱਕ ਦੋਧੀ ਵਜੋਂ ਆਪਣਾ ਕੰਮ ਸ਼ੁਰੂ ਕੀਤਾ ਸੀ ਤੇ ਫਿਰ ਅਜਿਹੀ ਉਹਨੇ ਲੋਕਾਂ ਦੇ ਨਾਲ ਠੱਗੀ ਮਾਰੀ, ਕਰੀਬ ਇੱਕ ਦਸ਼ਮਲਵ ਤਿਰਾਸੀ ਲੱਖ ਕਰੋੜ ਦਾ ਮਾਲਕ ਬਣ ਗਿਆ। ਇੱਕ ਦਸ਼ਮਲਵ ਤਿਰਾਸੀ ਕਰੋੜ ਦੀ ਟਰਨਓਵਰ ਵਾਲੀ ਪਰਲਜ਼ ਗਰੁੱਪ ਆਫ ਕੰਪਨੀ ਦਾ ਫਿਰ ਸਾਮਰਾਜ ਚਲਾਇਆ। ਦਿੱਲੀ ਦੇ ਇੱਕ ਹਸਪਤਾਲ ਦੇ ਵਿੱਚ ਇਕਲਾਪੇ ਦੀ ਮੌਤ ਮਰ ਗਿਆ। nirmal singh bhangu ਵੀਹ ਸੌ ਸੋਲਾਂ ਤੋਂ ਦਿੱਲੀ ਦੀ tihar jail ਵਿੱਚ ਬੰਦ ਸੀ ਤੇ ਸਿਹਤ ਵਿਗੜਨ ਮਗਰੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਸਾਲ ਵੀਹ ਸੌ ਗਿਆਰਾਂ ਵਿੱਚ ਉਸ ਦੇ ਪੁੱਤ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਉਸ ਦੀਆਂ ਦੋ ਧੀਆਂ ਹਨ ਜੋ ਆਸਟ੍ਰੇਲੀਆ ਰਹਿੰਦੀਆਂ ਹਨ। nirmal singh bhangu ਦੀ ਪਤਨੀ ਪ੍ਰੇਮ ਕੌਰ ਵੀ ਜੇਲ੍ਹ ਵਿੱਚ ਹੈ। ਭੰਗੂ ਦੀਆਂ ਚਿੱਟਫੰਡ ਕੰਪਨੀ ਦੀਆਂ ਸਕੀਮਾਂ ਦੇ ਜ਼ਰੀਏ ਉਸ ਨੇ ਪੰਜ ਦਸ਼ਮਲਵ ਪੰਜ ਕਰੋੜ ਤੋਂ ਵੱਧ ਨਿਵੇਸ਼ਕਾਰਾਂ ਤੋਂ ਕਰੀਬ ਪੰਤਾਲੀ ਹਜ਼ਾਰ ਕਰੋੜ ਰੁਪਏ, ਨਿਵੇਸ਼ਕਾਂ ਮੁਤਾਬਕ ਸੱਠ ਹਜ਼ਾਰ ਕਰੋੜ ਰੁਪਏ ਦੀ ਠੱਗੀ ਮਾਰੀ ਸੀ। ਹੁਣ ਤੱਕ ਇੱਕੀ ਲੱਖ ਨਿਵੇਸ਼ਕਾਂ ਨੂੰ ਉਹਨਾਂ ਦੀ ਰਾਸ਼ੀ ਵਾਪਸ ਮਿਲ ਚੁੱਕੀ ਹੈ। ਪਰਲਜ਼ ਗਰੁੱਪ ਦੀਆਂ ਜਾਮ ਕੀਤੀਆਂ ਗਈਆਂ ਜਾਇਦਾਦਾਂ ਵੇਚ ਕੇ ਨਿਵੇਸ਼ਕਾਂ ਨੂੰ ਉਹਨਾਂ ਦਾ ਪੈਸਾ ਮੋੜਨ ਲਈ ਵੀਹ ਸੌ ਪੰਦਰਾਂ ਵਿੱਚ ਸੁਪਰੀਮ ਕੋਰਟ ਨੇ ਹਦਾਇਤਾਂ ਜਾਰੀ ਕੀਤੀਆਂ ਸਨ। ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਜਸਟਿਸ ਲੋਧਾ ਕਮੇਟੀ ਬਣਾਈ ਗਈ ਸੀ। ਆਲ ਇਨਵੈਸਟਰ ਸੇਫਟੀ ਆਰਗੇਨਾਈਜੇਸ਼ਨ ਬਣਾਉਣ ਵਾਲੇ ਨਿਵੇਸ਼ਕਾਂ ਨੇ ਧਰਨੇ ਤੇ ਰੋਸ ਮੁਜ਼ਾਹਰਿਆਂ ਰਾਹੀਂ ਦਾਅਵਾ ਕੀਤਾ ਸੀ ਕਿ ਬਹੁਗਿਣਤੀ ਨਿਵੇਸ਼ਕਾਂ ਨੂੰ ਉਹਨਾਂ ਦੇ ਪੈਸੇ ਨਹੀਂ ਮਿਲੇ ਸਨ। ਜਥੇਬੰਦੀ ਦੇ ਤਰਜਮਾਨ ਦਰਸ਼ਨ ਸਿੰਘ ਨੇ ਕਿਹਾ ਕਿ ਅਗਲਾ ਧਰਨਾ ਛੇ ਸਤੰਬਰ ਨੂੰ ਨਵੀਂ ਦਿੱਲੀ ਦੇ ਜੰਤਰ ਮੰਤਰ ਵਿਖੇ ਦਿੱਤਾ ਜਾਣਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਸਿਰਫ ਇੱਕੀ ਲੱਖ ਨਿਵੇਸ਼ਕਾਂ, ਜਿਨ੍ਹਾਂ ਦਾ ਉੱਨੀ ਹਜ਼ਾਰ ਰੁਪਏ ਦਾ ਛੋਟਾ ਨਿਵੇਸ਼ ਕੀਤਾ ਸੀ, ਨੂੰ ਹੀ ਮੁਆਵਜ਼ਾ ਮਿਲਿਆ। ਦਰਸ਼ਨ ਸਿੰਘ ਨੇ ਖੁਦ ਕਿਸ਼ਤਾਂ ਵਿੱਚ ਪੰਜਾਹ ਲੱਖ ਰੁਪਏ ਨਿਵੇਸ਼ ਕੀਤੇ ਸਨ। ਉਸਨੇ ਕਿਹਾ ਕਿ ਕਈ ਤਾਂ ਆਪਣੀਆਂ ਉਮਰ ਭਰ ਦੀਆਂ ਕਮਾਈਆਂ ਵੀ ਗਵਾ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਦੇ ਕਾਲ ਦੌਰਾਨ ਭੰਗੂ ਪੰਜਾਬ ਦੇ ਵੱਡੇ ਨਾਵਾਂ ਵਿੱਚੋਂ ਇੱਕ ਸੀ। ਉਸਨੇ ਕਬੱਡੀ ਟੂਰਨਾਮੈਂਟ ਲਈ ਪੈਂਤੀ ਕਰੋੜ ਰੁਪਏ ਦਿੱਤੇ ਸਨ ਅਤੇ ਆਸਟ੍ਰੇਲੀਆ ਵਿੱਚ ਆਪਣੇ ਹੋਟਲ ਦੀ ਮਸ਼ਹੂਰੀ ਲਈ ਸਾਬਕਾ ਕ੍ਰਿਕਟਰ ਬ੍ਰਿਟ ਲੀ ਨੂੰ ਵੀ ਸੱਦਿਆ ਸੀ। ਭੰਗੂ ਗੋਲਫ ਲੀਗਜ਼ ਤੋਂ ਇਲਾਵਾ ਸੁਪਰ ਫਾਈਟ ਲੀਗਜ਼ ਵਿੱਚ ਵੀ ਟੀਮਾਂ ਤੇ ਪੈਸਾ ਲਾਉਂਦਾ ਰਿਹਾ। Pearl chit fund ਕੰਪਨੀ ਜਿਹੜਾ ਘੁਟਾਲਾ ਸਾਹਮਣੇ ਆਉਣ ਮਗਰੋਂ ਕੈਦ ਦੌਰਾਨ ਉਹ ਜੇਲ੍ਹ ਦੀ ਥਾਂ ਮੁਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਰਿਹਾ ਸੀ। ਦਾ ਟ੍ਰਿਬਿਊਨ ਦੇ ਪੱਤਰਕਾਰ ਜਪਿੰਦਰਜੀਤ ਸਿੰਘ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ, ਉਹਨਾਂ ਇਸ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਇਸ ਤੋਂ ਪਹਿਲਾਂ ਵੀ ਟ੍ਰਿਬਿਊਨ ਗਰੁੱਪ ਵਾਲਿਆਂ ਨੇ ਇਹਨਾਂ ਨੂੰ ਲੈ ਕੇ ਕਾਫੀ ਤਫਸੀਲ ਦੇ ਨਾਲ ਖਬਰਾਂ ਛਾਪੀਆਂ ਨੇ। ਭੰਗੂ ਆਪਣੇ ਜਵਾਨੀ ਦੇ ਦਿਨਾਂ ਦੇ ਦੌਰਾਨ ਚਮਕੌਰ ਸਾਹਿਬ ਨੇੜੇ ਘਰਾਂ ਵਿੱਚ ਦੁੱਧ ਪਾਉਂਦਾ ਸੀ। ਉੱਨੀ ਸੌ ਸੱਤਰਵਿਆਂ ਦੇ ਅਖੀਰ ਵਿੱਚ ਉਹ ਕਲਕੱਤਾ ਗਿਆ, ਜਿੱਥੇ ਉਸਨੇ ਪਹਿਲਾਂ ਹੀ P R L S chit fund company ਵਿੱਚ ਕੰਮ ਕੀਤਾ ਸੀ ਤੇ ਮਗਰੋਂ ਗੋਲਡਨ ਫੋਰੈਸਟ ਇੰਡੀਆ ਲਿਮਟਿਡ ਤੋਂ ਚਿੱਟ ਫੰਡ ਕਾਰੋਬਾਰ ਦੀਆਂ ਬਰੀਕੀਆਂ ਸਿੱਖੀਆਂ। ਭੰਗੂ ਨੇ ਉੱਨੀ ਸੌ ਅੱਸੀ ਵਿੱਚ ਪਰਲਜ਼ ਗੋਲਡਨ ਫੋਰੈਸਟ ਲਿਮਟਿਡ ਬਣਾਈ, ਜਿਸ ਨੇ ਨਿਵੇਸ਼ ਬਦਲੇ ਮੋਟੇ ਮੁਨਾਫੇ ਦਾ ਵਾਅਦਾ ਕੀਤਾ ਸੀ। ਉੱਨੀ ਸੌ ਬਿਆਸੀ ਵਿੱਚ ਉਸਨੇ ਆਪਣੀ ਪਰਲਜ਼ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਸ਼ੁਰੂ ਕੀਤੀ। ਦੋ ਹਜ਼ਾਰ ਦਸ ਤੋਂ ਪਹਿਲਾਂ ਤੱਕ ਨਿਵੇਸ਼ਕਾਂ ਨੂੰ ਉਹਨਾਂ ਦਾ ਮੁਨਾਫਾ ਸਮੇਂ ਸਿਰ ਮਿਲਦਾ ਰਿਹਾ, ਪਰ ਇਸ ਮਗਰੋਂ ਅਦਾਇਗੀ ਵਿੱਚ ਦੇਰੀ ਨਾਲ ਨਿਵੇਸ਼ਕਾਂ ਵਿੱਚ ਬੇਚੈਨੀ ਵਧਣ ਲੱਗੀ। ਸਾਲ ਵੀਹ ਸੌ ਚੌਦਾਂ ਵਿੱਚ ਨਿਵੇਸ਼ਕਾਂ ਵੱਲੋਂ ਪਹਿਲੀ ਐਫ ਆਈ ਆਰ ਗਵਾਲੀਅਰ ਵਿੱਚ ਦਰਜ ਕੀਤੀ ਦਰਜ ਕੀਤੀ ਗਈ, ਜਿੱਥੇ ਚਿੱਟ ਫੰਡ ਕੰਪਨੀਆਂ ਤੇ ਪਾਬੰਦੀ ਸੀ। ਨਿਰਮਲ ਸਿੰਘ ਭੰਗੂ ਦੀ ਮੌਤ ਨੂੰ ਚਾਰ ਪੰਜ ਦਿਨ ਹੋ ਗਏ ਤੇ ਅੱਜ ਵੀ ਉਹਦੇ ਪਿੰਡ ਵਿੱਚ ਉਹਦੀ ਚਰਚਾ ਹੈ। ਪਿੰਡ ਅਟਾਰੀ, ਜੋ ਚਮਕੌਰ ਸਾਹਿਬ ਦੇ ਨੇੜੇ ਆ, ਉੱਤਰ ਭਾਰਤ ਸਮੇਤ ਦੇਸ਼ ਵਿੱਚ ਪੰਜ ਲੱਖ ਤੋਂ ਜ਼ਿਆਦਾ ਲੋਕਾਂ ਨਾਲ ਠੱਗੀ ਮਾਰਨ ਵਾਲੇ ਭੰਗੂ ਨੂੰ ਸੀ ਬੀ ਆਈ ਨੇ ਅੱਠ ਜਨਵਰੀ ਵੀਹ ਸੌ ਸੋਲਾਂ ਨੂੰ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਵਿੱਚ ਬੰਦ ਸੀ। ਐਤਵਾਰ ਉਹਦੀ ਜਿਹੜੀ ਸਿਹਤ ਵਿਗੜ ਗਈ ਸੀ, ਜਿਸ ਕਰਕੇ ਉਸ ਨੂੰ ਦਿੱਲੀ ਦੇ ਡੀਡੀਯੂ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਡਾਕਟਰਾਂ ਨੇ ਉਸ ਨੂੰ ਇਲਾਜ ਤੋਂ ਪਹਿਲਾਂ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਇਸੇ ਤਰ੍ਹਾਂ ਅੱਜ ਦੈਨਿਕ ਭਾਸਕਰ 'ਚ ਵੀ ਖਬਰ ਛਪੀ। ਉਹਨਾਂ ਨੇ ਨਿਰਮਲ ਸਿੰਘ ਭੰਗੂ ਦੇ ਪਿੰਡ ਦਾ ਦੌਰਾ ਕੀਤਾ, ਜਿਹਦੇ 'ਚ ਸੰਦੀਪ ਵਸ਼ਿਸ਼ਟ ਤੇ ਚੇਤਨ ਸ਼ਰਮਾ ਦੀ ਜਿਹੜੀ ਰਿਪੋਰਟ ਦੈਨਿਕ ਭਾਸਕਰ ਛਪੀ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਦੋਂ ਭਾਸਕਰ ਦੀ ਟੀਮ ਪਿੰਡ ਅਟਾਰੀ ਪਹੁੰਚੀ ਤਾਂ ਉਹਦੇ ਘਰ ਨੂੰ ਤਾਲਾ ਲੱਗਿਆ ਮਿਲਿਆ। ਪਿੰਡ ਦੇ ਲੋਕਾਂ ਨੇ ਨਾਮ ਛਪਣ ਦੀ ਦਰਸ ਤੇ ਕਿਹਾ ਕਿ ਭੰਗੂ ਪਹਿਲਾਂ ਹੀ ਪਿੰਡ ਵਿੱਚ ਦੁੱਧ ਵੇਚਦਾ ਸੀ। ਪੰਜ ਦਹਾਕੇ ਪਹਿਲਾਂ ਪਿੰਡ ਛੱਡ ਕੇ ਉਹ ਕਲਕੱਤਾ ਚਲਾ ਗਿਆ ਅਤੇ ਪੀਅਰਲੈਸ ਨਾਮਕ ਚਿੱਟ ਫੰਡ ਕੰਪਨੀ ਵਿੱਚ ਕੰਮ ਕੀਤਾ। ਫਿਰ ਗੋਲਡਨ ਫੋਰੈਸਟ ਇੰਡੀਅਨ ਕੰਪਨੀ ਨਾਲ ਜੁੜ ਗਿਆ। ਕੁਝ ਸਾਲ ਬਾਅਦ ਉਹ ਕੰਪਨੀ ਬੰਦ ਹੋ ਗਈ। ਇਹਨਾਂ ਕੰਪਨੀਆਂ ਤੋਂ ਠੱਗੀ ਦੇ ਉਹਨੇ ਦਾਅ ਸਿੱਖ ਕੇ ਫਿਰ ਭੰਗੂ ਨੇ ਉੱਨੀ ਸੌ ਅੱਸੀ 'ਚ ਪਰਲ ਗੋਲਡਨ ਫੋਰੈਸਟ ਕੰਪਨੀ ਅਤੇ ਉੱਨੀ ਸੌ ਛਿਆਸੀ ਵਿੱਚ P A C L company ਦੀ ਇੱਕ ਨਾਮ ਵੀ ਕੰਪਨੀ ਦਾ ਜਿਹੜਾ ਨਾਮ ਖੜਾ ਕੀਤਾ ਸੀ। ਪਰਲ ਗਰੁੱਪ ਦੇ ਚੇਅਰਮੈਨ ਨਿਰਮਲ ਸਿੰਘ ਭੰਗੂ ਦੇ ਮੌਤ ਤੋਂ ਬਾਅਦ ਠੱਗੀ ਦੇ ਸ਼ਿਕਾਰ ਲੋਕਾਂ ਦੀ ਰਕਮ ਉਹਨਾਂ ਦੀ ਕੰਪਨੀ ਨੂੰ ਹੁਣ ਅਦਾ ਕਰਨੀ ਹੋਵੇਗੀ। ਕਾਨੂੰਨ 'ਚ ਇਹ ਲਿਖਿਆ ਹੋਇਆ ਕਿ ਜਦ ਕਿ ਕੰਪਨੀ ਦੇ ਟੋਟਲ ਵੈਲਿਊ ਸੌ ਕਰੋੜ ਰੁਪਏ ਅਤੇ ਦੇਣਦਾਰੀ ਦੋ ਸੌ ਕਰੋੜ ਰੁਪਏ ਦਾ, ਉਸ ਨੂੰ ਆਪਣੀ ਟੋਟਲ ਵੈਲਿਊ ਯਾਨੀ ਕਿ ਸੌ ਕਰੋੜ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ।
ਅਗਰ ਨਿੱਜੀ ਦੇਣਦਾਰੀਆਂ ਤਾਂ ਫਿਰ ਵੀ ਇਹ ਨਿਯਮ ਲਾਗੂ ਹੋਵੇਗਾ। ਨਿੱਜੀ ਜਿਹੜੀ ਪ੍ਰਾਪਰਟੀ ਦੀ ਕੀਮਤ ਉਨੀ ਰਾਸ਼ੀ ਦਾ ਭੁਗਤਾਨ ਕਰਨਾ ਹੋਵੇਗਾ। ਇਹ ਸਮਝਣ ਦੀ ਗੱਲ ਹੈ ਕਿ ਕੰਪਨੀ ਦੀ ਦੇਣਦਾਰੀ ਕੰਪਨੀ ਹੀ ਅਦਾ ਕਰੇਗੀ ਤੇ ਨਿੱਜੀ ਦੇਣਦਾਰੀ ਦਾ ਭੁਗਤਾਨ ਨਿੱਜੀ ਪ੍ਰਾਪਰਟੀ ਤੋਂ ਹੀ ਕਰਵਾਇਆ ਜਾਵੇਗਾ। ਅਜਿਹੇ ਠੱਗੀ ਦੇ ਸ਼ਿਕਾਰ ਲੋਕਾਂ ਨੂੰ ਉਹਨਾਂ ਦੀ ਰਕਮ ਮਿਲਣ ਦੀ ਜਿਹੜੀ ਆ ਉਮੀਦ ਬਣੀ ਹੋਈ ਆ। ਸਾਲ ਵੀਹ ਸੌ ਚੌਦਾਂ ਤੱਕ ਬੈਂਕ ਅਤੇ ਡਾਕਘਰ ਵਿੱਚ ਸੱਤ ਤੋਂ ਅੱਠ ਸਾਲ ਰੁਪਏ ਦੁੱਗਣੇ ਹੁੰਦੇ ਸੀ, ਪਰ ਪਰਲ ਕੰਪਨੀ ਪੰਜ ਸਾਲ ਵਿੱਚ ਛੇ ਰੁਪਏ ਦੁੱਗਣੇ ਹੋਣ ਦਾ ਝਾਂਸਾ ਦਿੰਦੀ ਰਹੀ ਹੈ। ਏਜੰਟ ਨੂੰ ਵੀ ਕੰਪਨੀ ਮੋਟਾ ਕਮਿਸ਼ਨ ਦਿੰਦੀ ਸੀ। ਇਸੇ ਚੱਕਰ ਵਿੱਚ ਲੋਕ ਫਸਦੇ ਗਏ ਤੇ ਪਰਲ ਕਈ ਕੰਪਨੀਆਂ ਦੇ ਇੱਕ ਸਮੂਹ ਸੀ ਜੋ ਪ੍ਰਾਪਰਟੀ ਦਾ ਕੰਮ ਕਰਦਾ ਸੀ। ਇਹਦੀ ਇੱਕ ਸ਼ਾਖਾ ਜਿਹੜੀ ਬ੍ਰਾਂਚ ਹੈ ਪੀ ਏ ਸੀ ਐਲ ਹੈ, ਜੋ ਲੋਕਾਂ ਦੇ ਨਾਲ ਇੱਕ ਐਫ ਡੀ ਦੇ ਰੂਪ ਵਿੱਚ ਫਿਰ ਕਿਸ਼ਤਾਂ ਦੇ ਰੂਪ ਵਿੱਚ ਰੁਪਈਏ ਲੈਂਦੀ ਸੀ। ਖਬਰ ਛੇਵੀਂ ਹੈ ਕਿ ਕੰਪਨੀ ਲੋਕਾਂ ਨੂੰ ਪੰਜ ਸਾਲ ਵਿੱਚ ਦੁੱਗਣਾ ਕਰਨ ਦੇ ਲਾਲਚ ਦਿੰਦੀ ਤੇ ਲੋਕਾਂ ਨੇ ਫਿਰ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ ਤੇ ਠੱਗੀ ਦੇ ਪੈਸੇ ਨੇ ਭੰਗੂ ਨੇ ਦੇਸ਼ ਭਰ ਵਿੱਚ ਸਵਾ ਲੱਖ ਏਕੜ ਜ਼ਮੀਨ ਵੀ ਖਰੀਦੀ ਸੀ। ਪਿੰਡ ਅਟਾਰੀ ਦੇ ਭੰਗੂ ਦੇ ਘਰ ਜਦੋਂ ਜਿੰਦਰਾ ਲੱਗਾ ਸੀ, ਇੱਕ ਨੇਪਾਲੀ ਨੌਕਰ ਘਰ ਦੀ ਦੇਖ ਰੇਖ ਕਰਦਾ ਹੈ। ਨਿਰਮਲ ਸਿੰਘ ਦੀ ਭੰਗੂ ਦੀ ਪਤਨੀ ਪ੍ਰੇਮ ਕੌਰ ਵੀ ਸਫਾਈ ਕਰਨ ਲਈ ਘਰ ਆਉਂਦੀ ਰਹਿੰਦੀ ਸੀ। ਪਿਛਲੇ ਸਾਲ ਸਤੰਬਰ ਵਿੱਚ ਪ੍ਰੇਮ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਕਰੀਬ ਇੱਕ ਮਹੀਨੇ ਪਹਿਲਾਂ ਪੰਗੂ ਦੇ ਭੰਗੂ ਦੇ ਵੱਡੇ ਭਰਾ ਨਛੱਤਰ ਸਿੰਘ ਦੀ ਮੌਤ ਹੋਈ ਸੀ ਤੇ ਉਦੋਂ ਭੰਗੂ ਨੂੰ ਉਦੋਂ ਪੁਲਿਸ ਜੇਲ੍ਹ ਵਿੱਚੋਂ ਲੈ ਕੇ ਪਿੰਡ ਆਈ ਸੀ। ਭੰਗੂ ਦੇ ਦੂਸਰੇ ਭਰਾ ਬਲਦੇਵ ਸਿੰਘ ਉੱਨੀ ਸੌ ਨੱਬੇ ਵਿੱਚ ਉਹਦੀ ਮੌਤ ਹੋ ਗਈ ਸੀ। ਬਲਦੇਵ ਸਿੰਘ ਦਾ ਪਰਿਵਾਰ ਪਿੰਡ ਵਿੱਚ ਹੀ ਰਹਿੰਦਾ, ਲੇਕਿਨ ਇਸ ਬਾਰੇ ਉਹ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦਾ। ਭੰਗੂ ਨੇ ਦਸ ਸਾਲ ਪਹਿਲਾਂ ਹੀ ਆਪਣੇ ਪੁਰਾਣੇ ਘਰ ਨੂੰ ਨਵੀਂ ਲੁੱਕ ਦਿੱਤੀ ਸੀ। ਉਹਦੇ ਬੇਟੇ ਦੀ ਵੀ ਕੁਝ ਸਮਾਂ ਆਸਟ੍ਰੇਲੀਆ ਵਿੱਚ ਮੌਤ ਹੋ ਗਈ ਸੀ। ਬੇਟੀਆਂ ਜਿਵੇਂ ਕਿ ਜ਼ਿਕਰ ਕਰ ਚੁੱਕੇ ਆਸਟ੍ਰੇਲੀਆ ਵਿੱਚ ਰਹਿੰਦੇ ਨੇ। ਸੇਬੀ ਨੇ ਕੰਪਨੀ ਤੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਲੋਕਾਂ ਨੂੰ ਪੈਸਾ ਲੈਣ ਦੇਣ ਤੇ ਰੋਕ ਲਗਾ ਦਿੱਤੀ ਸੀ। ਇਸ ਕੰਪਨੀ ਦੀ ਮੈਨੇਜਮੈਂਟ ਵਿੱਚ ਚਾਰ ਮੈਂਬਰ ਸਨ, ਜਿਸ ਵਿੱਚ ਇੱਕ nirmal singh bhangu, ਉਸ ਦੇ ਦੋ ਰਿਸ਼ਤੇਦਾਰ ਗੁਰਪ੍ਰੀਤ ਸਿੰਘ ਜੋ ਉਹਦਾ ਸਾਂਢੂ ਲੱਗਦਾ ਸੀ, ਸੁਖਦੇਵ ਸਿੰਘ ਅਤੇ ਚੌਥਾ ਸਰਵੋਤਮ ਭੱਟਾਚਾਰਿਆ ਨਾਮ ਦਾ ਇੱਕ ਵਿਅਕਤੀ ਸੀ। ਭੰਗੂ ਦੀ ਮੌਤ ਹੋ ਗਈ, ਲੇਕਿਨ ਬਾਕੀ ਤਿੰਨ ਹਲੇ ਜੇਲ੍ਹ ਵਿੱਚ ਹਨ। ਸੇਬੀ ਨੇ ਰੋਕ ਲਗਾਉਣ ਤੋਂ ਬਾਅਦ ਪਰਲ ਦਾ ਕੰਮ ਇੱਕਦਮ ਬੰਦ ਹੋ ਗਿਆ ਸੀ। ਸੇਬੀ ਦੇ ਨਿਯਮਾਂ ਅਨੁਸਾਰ ਕੋਈ ਵੀ ਰੀਅਲ ਅਸਟੇਟ ਦਾ ਕੰਮ ਕਰਨ ਵਾਲੀ ਕੰਪਨੀ ਇਸ ਤਰ੍ਹਾਂ ਦੇ ਪੈਸੇ ਇਕੱਠੇ ਨਹੀਂ ਕਰ ਸਕਦੀ। ਸਾਲ ਵੀਹ ਸੌ ਸੋਲਾਂ ਵਿੱਚ ਸੁਪਰੀਮ ਕੋਰਟ ਨੇ ਸੇਬੀ ਨੂੰ ਇੱਕ ਕਮੇਟੀ ਦਾ ਗਠਨ ਕਰਨ ਦੇ ਆਦੇਸ਼ ਦਿੱਤੇ ਤੇ ਪਰਲ ਕੰਪਨੀ ਦੀ ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਮਹਾਰਾਸ਼ਟਰ ਤੇ ਹੋਰ ਸੂਬਿਆਂ ਵਿੱਚ ਜਿੰਨਾ ਵੀ ਪ੍ਰਾਪਰਟੀ ਪਈ ਸੀ ਉਹਨਾਂ ਨੂੰ ਸੇਲ ਕਰਕੇ ਲੋਕਾਂ ਨੂੰ ਵਾਪਸ ਦੇਣ ਵਾਸਤੇ ਆਦੇਸ਼ ਜਾਰੀ ਕੀਤੇ ਸੀ, ਲੇਕਿਨ ਅਜਿਹਾ ਹੁਣ ਤੱਕ ਨਹੀਂ ਹੋਇਆ। ਨਿਵੇਸ਼ਕਾਂ ਨੂੰ ਇਨਸਾਫ ਦਿਵਾਉਣ ਲਈ ਬਰਨਾਲਾ ਵਿੱਚ ਬਣੀ ਕਮੇਟੀ ਦੇ ਪ੍ਰਮੁੱਖ ਮਹਿੰਦਰਪਾਲ ਸਿੰਘ ਦਾਨਗੜ੍ਹ ਨੇ ਦੱਸਿਆ ਕਿ ਸਾਡੇ ਸੰਗਠਨ ਨੇ ਨਿਵੇਸ਼ਕਾਂ ਦੇ ਰੁਪਏ ਵਾਪਸ ਕਰਨ ਲਈ ਲਗਾਤਾਰ ਦੋ ਸਾਲ ਤੱਕ ਇਨਸਾਫ ਦੀ ਆਵਾਜ਼ ਉਠਾਈ। ਭੰਗੂ ਨਾਲ ਕਈ ਵਾਰ ਮੀਟਿੰਗਾਂ ਹੋਈਆਂ, ਲੇਕਿਨ ਉਹਨੇ ਪੈਸਾ ਵਾਪਸ ਕਰਨ ਦੀ ਕੋਈ ਗੱਲ ਨਹੀਂ ਕੀਤੀ। ਇਸ ਮਾਮਲੇ 'ਚ ਬਾਅਦ 'ਚ ਭੰਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਚੰਡੀਗੜ੍ਹ ਦੀ ਕੋਰਟ ਵਿੱਚ ਤਰੀਕ ਭੁਗਤਣ ਆਏ ਭੰਗੂ ਨੇ ਕਰੀਬ ਅੱਠ ਮਹੀਨੇ ਪਹਿਲਾਂ ਹੀ ਕੋਰਟ ਦੇ ਬਾਹਰ ਮੁਲਾਕਾਤ ਹੋਈ। ਭੰਗੂ ਨੇ ਕਿਹਾ ਕਿ ਜਿੰਨੀ ਵੀ ਉਸਦੀ ਕੰਪਨੀ ਦੀ ਪ੍ਰਾਪਰਟੀ ਆ ਉਸ ਦੀ ਜਿਹੜੀ ਦੇਣਦਾਰੀ ਹੈ, ਸਰਕਾਰ ਦੇ ਲੋਕ ਅਤੇ ਅਧਿਕਾਰੀ ਉਹਦੀ ਕੰਪਨੀ ਦੀ ਪ੍ਰਾਪਰਟੀ ਤੋਂ ਹੋ ਰਹੇ ਨਜਾਇਜ਼ ਕਬਜ਼ੇ ਨੂੰ ਨਹੀਂ ਰੁਕਵਾ ਰਹੇ ਤੇ ਲੋਕਾਂ ਨੂੰ ਹੀ ਪੈਸੇ ਵਾਪਸ ਨਹੀਂ ਹੋ ਰਹੇ। ਜਦੋਂ ਇਹ ਕਿਹਾ ਕਿ ਇੱਕ ਸਟੇਟਮੈਂਟ ਜਾਰੀ ਕਰ ਦਿਓ ਤਾਂ ਫਿਰ ਉਹ ਮੁੱਕਰ ਗਿਆ। ਲੇਕਿਨ ਇੱਕ ਦੋਧੀ ਤੋਂ ਕਿਵੇਂ ਅਰਬਾਂ ਖਰਬਾਂ ਦਾ ਮਾਲਕ ਬਣਿਆ ਤੇ ਕਿਵੇਂ ਉਹਨੇ ਪਹਿਲਾਂ ਸ਼ਾਹੀ ਜ਼ਿੰਦਗੀ ਜੀ ਤੇ ਜਿਹੜਾ ਉਹਦਾ ਅੰਤ ਆ ਉਹ ਕਿੰਨਾ ਮਾੜਾ ਆ। ਹਮੇਸ਼ਾ ਲੋਕਾਂ ਨੂੰ ਲੁੱਟਣ ਵਾਲੇ ਦਾ ਜਿਹੜਾ ਅੰਤ ਆ ਹਮੇਸ਼ਾ ਹੀ ਮਾੜਾ ਹੁੰਦਾ, ਜਿਵੇਂ ਕਿ ਨਿਰਮਲ ਸਿੰਘ ਭੰਗੂ ਦਾ। ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।